ਚੱਲ ਕੋਈ ਨਹੀਂ, ਗੇਅਰ ਬੈਗ ਲੱਗ ਗਿਆ ਬਾਈ ਤੋਂ ਯਾਰ।
ਥ੍ਰੀ ਸਟਾਰਟ। ਜਦੋਂ ਤਰਾਲਾ ਬਣਿਆ ਹੁੰਦਾ ਨਾ, ਫੇਰ ਤਾਂ ਟਰੈਕਟਰ ਲੈ ਕੇ ਲੰਘ ਜਾਂਦਾ।
ਲੈ ਵੀ ਮਿੱਤਰੋ, ਆ ਆਪਣੇ ਮਿੱਤਰ ਚੱਲਣ ਲੱਗੇ ਆ ਟਰੈਕਟਰ।
ਰੋਕ ਲਿਆ, ਅੱਗੇ ਨਾ ਬਾਹਲਾ ਲੈ ਜਿਓ ਜੀ। ਦੇ ਲਾਗੇ ਕਰਕੇ ਕਹਿੰਦੇ ਸਫੀਪੁਰ ਖੁਰਦ ਪਿੰਡ ਆ ਮੇਰੇ ਵੀਰੋ, ਉੱਥੋਂ ਪੁੱਜਿਆ ਹੋਇਆ ਟਰੈਕਟਰ ਆ। ਤੇ ਸੌਂਕੀ ਟਰੈਕਟਰਾਂ ਦੇ ਗਰੁੱਪ ਵਾਲਾ ਸਾਡਾ ਵੀਰ ਦਵਿੰਦਰ ਵੀਰ ਇਟਲੀ ਵਾਲੇ ਦਾ ਵੱਡਾ ਸਹਿਯੋਗ ਹੈ ਇਹਨਾਂ ਭਰਾਵਾਂ ਦੇ ਲਈ। ਤੇ ਇਹ ਟਰੈਕਟਰ
ਹੈ
ਕੁਲਵਿੰਦਰ ਢਿੱਲੋਂ ਕੈਨੇਡਾ ਹੋਣੀ,
ਦੂਰ ਹੁੰਦਾ ਤਾਂ ਥ੍ਰੀ ਕਰ ਲਈਦਾ, ਜਿਵੇਂ ਇੱਥੇ ਹੁਣ ਪੂਰਾ ਪੂਰਾ ਜਿਹਾ ਜੇ।
ਪਰਮਿੰਦਰ ਢਿੱਲੋਂ ਕੈਨੇਡਾ ਉਹਨਾਂ ਵੱਲੋਂ ਸਪਾਂਸਰ ਕੀਤਾ ਹੋਇਆ ਟਰੈਕਟਰ ਆ ਵੀਰੇ। ਜਕਾਰੇ ਦੇ ਨਾਲ ਜਿਹੜਾ ਇਸ ਟਰੈਕਟਰ ਦੀ ਰਵਾਨਗੀ ਹੋਣੀ ਆ। ਤੇ ਅੱਜ ਦੂਜਾ ਮੈਚ ਖੇਡ ਰਿਹਾ, ਸਤਾਰਾਂ ਤਰੀਕ ਜਿਹੜੀ ਲੰਘ ਕੇ ਗਈ ਆ, ਤੇ ਇਸ ਟਰੈਕਟਰ ਦਾ ਛੇਵਾਂ ਨੰਬਰ ਬਣਿਆ ਮੇਰੇ ਵੀਰੋ। ਤੇ ਜਕਾਰੇ ਨਾਲ ਜਿਹੜੀ ਰਵਾਨਗੀ ਹੋਣੀ ਆ ਇਸ ਟਰੈਕਟਰ ਦੀ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਇਹਦੇ ਸਪਾਂਸਰ ਨੇ ਸਰਦਾਰ ਮੇਜਰ ਸਿੰਘ ਜੀ ਸਰਪੰਚ ਸਫੀਪੁਰ ਵਾਲੇ, ਨੈਣ ਸਿੰਘ ਜੀ ਸਫੀਪੁਰ, ਕੁਲਵਿੰਦਰ ਸਿੰਘ ਜੀ, ਪਰਮਿੰਦਰ ਸਿੰਘ ਜੀ ਲਵੀ ਝੁੱਕੇ ਇਹਨੂੰ ਸਪਾਂਸਰ ਕਰਦੇ ਆ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਬੰਦ ਹੋ ਜਾਂਦੇ ਨੇ, ਰੋਕ ਲਓ ਬਈ। ਮੈਂ ਬੋਲੂੰ ਇੱਕ ਦੋ ਤਿੰਨ ਸਟਾਰਟ, ਠੀਕ ਹੈ ਜੀ। ਫੇਰ ਇੱਕ ਦੋ ਤਿੰਨ।
ਆਓ ਸੌਕੀ ਕਹਿੰਦੇ ਟਰੈਕਟਰਾਂ ਦੇ ਮੇਰੇ ਵੀਰੋ, ਇਹਦਾ ਤੋਰਾ ਕੁਛ ਠੀਕ ਲੱਗਦਾ, ਵਧੀਆ ਲੱਗਦਾ। ਦੇਖਾਂਗੇ ਹੁਣ ਪਹਿਲਾ ਗੇੜਾ, ਪਹਿਲੇ ਗੇੜੇ ਕੰਮ ਕਹਿੰਦੇ ਮੁਸ਼ਕਲ ਹੁੰਦਾ ਹੈ, ਪਰ ਇੱਥੇ ਆ ਕੇ ਟਰੈਕਟਰ ਏਰੀਆ ਬਣ ਜਾਂਦਾ। ਆਹ ਕਹਿੰਦੇ Trali ਟਰੈਕਟਰ ਮੂੰਹ ਕਹਿੰਦੇ ਸਾਲਾਂ ਵਿੱਚ
ਅੱਜ ਤੇ ਪਹਿਲਾਂ ਵੀ ਇਹੀ ਸੀ, ਉਹ ਹੋਰ ਆ, ਉਹ ਹੋਰ ਆ, ਇਹੀ ਇਹੀ ਆ, ਇਹੀ
ਗਰਾਊਂਡ ਦੇ ਵਿੱਚ ਆ ਜਾਵੇ। ਆਹ ਤੇ ਜੌਂਡੀਅਰ ਕਹਿੰਦੇ ਅੱਗੇ ਵੱਲ ਨੂੰ ਵੱਧ ਰਿਹਾ ਹੈ। ਆਹ ਕਹਿੰਦੇ ਦੀਪ ਸਫੀਪੁਰੀ ਦਾ ਪੁੱਤਰ ਹੈ ਮੇਰੇ ਵੀਰੋ, ਧੰਨਵਾਦ ਕਰਦੇ ਸਾਡੇ ਭਰਾਵਾਂ ਦਾ। ਨਾਲ ਕਹਿੰਦੇ ਸੁਰਜੀਤ ਜਮਾਲ ਵਾਲਾ ਤੇ ਚੰਡੀ ਪਨਖੇੜੀ ਵਾਲਾ ਮੇਰੇ ਵੀਰੋ, ਇਹ ਸਾਰੀ ਟੀਮ ਜੁੜੀ ਹੋਈ ਆ। ਬਾਈ ਹਰਵਿੰਦਰ ਸੁਣੀਏ ਹੋਣੀ ਤੇ ਬਾਈ ਘੁੰਮਣ ਹੋਣੀ ਇਹ ਟਰੈਕਟਰ ਤੇ ਵੱਡਾ ਮਾਣ ਕਰਦੇ ਆ। ਲਓ ਦੂਜੇ ਬੰਨੇ ਦੇਖੀਏ ਗੇੜੇ ਦੇ ਨੇੜੇ ਲੱਗਦਾ ਜਾਂਦਾ ਜੱਗਿਆ, ਉਹ ਕਹਾਣੀ ਕੁਝ ਹੋਰ ਬਣਦੀ ਜਾਂਦੀ ਆ।
ਬਾਲਾ ਪਹਿਲਾਂ ਦੇਤਾ ਯਾਰ।
ਜਾਂਦੀ ਆ। ਹਾਏ ਹਾਏ ਓ ਮੇਰੇ ਰੱਬਾ,
ਚੱਲ ਕੋਈ ਨਹੀਂ, ਗੇਅਰ ਬੈਗ ਲੱਗ ਗਿਆ ਬਾਈ ਤੋਂ ਯਾਰ।
ਐਦਾ ਪੁੱਛੜਿਆ ਲੱਗਦਾ, ਉਹ ਟਰੈਕਟਰ ਪੁੱਛੜਿਆ ਲੱਗਦਾ ਮੇਰੇ ਵੀਰੋ। ਲਓ ਕੰਮ ਕੈੜਾ ਕਰਦਾ ਜਾ ਰਿਹਾ। ਇਹ ਵੀ ਦੇਖਦੇ ਆ ਵੀ ਮੇਰੀ ਬਾਈ ਕਿੰਨੇ ਕਿੰਨੇ
ਆਦਾ ਕੋਈ ਹਰ ਪਾਣੀ ਪੀ ਐ ਹਰ ਫਲੀ ਕੋਲੋਂ ਨਾ ਹਰ ਫਲ ਗਿਆ ਯਾਰ ਬੰਦਾ।
ਸਕੂਟਰ ਵੀ ਆ ਰਿਹਾ ਕਹਿੰਦੇ ਮੇਰੇ ਵੀਰੋ, ਸਕੂਟਰ ਵੀ ਆ ਰਿਹਾ।
ਟਰੈਕਟਰ ਵਧੀਆ ਚੱਲਦਾ ਹੀ ਭੈਣ ਚੋ।
ਆਹ ਵੇਖੇ ਫੇਰ ਮੈਦਾਨ ਦੇ ਵਿੱਚ ਮੇਰੇ ਵੀਰੋ, ਬੋਇਲ ਬੋਇਲ ਵਾਲੇ ਬਈ ਆਹ ਬੋਇਲ ਵਾਲੇ ਛੱਤੀ ਤੀਹ ਬੋਇਲ ਸੱਤ ਹਜ਼ਾਰ ਉਹ ਮੈਦਾਨ ਦੇ ਵਿੱਚ ਆ ਜਾਣ। ਲਓ ਇੱਥੇ ਦੂਜਾ ਸ਼ੁਰੂ ਹੋ ਗਿਆ। ਹੁਣ ਦਰਸ਼ਕਾਂ ਦੀਆਂ ਤਾੜੀਆਂ ਚੱਲਣਗੀਆਂ।
ਵੇਖ ਜਾਂਦਾ
ਉਹ ਸੁਣਦੇ ਵਜਾ ਤਾੜੀ, ਆਹ ਮੇਲਾ ਨੱਚ ਉੱਠਿਆ ਮੇਲਾ। ਉਹ ਮੈਦਾਨ ਦੇ ਵਿੱਚ ਆ ਜਾਣ। ਲਓ ਇੱਥੇ ਦੂਜਾ ਸ਼ੁਰੂ ਹੋ ਗਿਆ। ਹੁਣ ਦਰਸ਼ਕਾਂ ਦੀਆਂ ਤਾੜੀਆਂ ਚੱਲਣਗੀਆਂ।
ਵੇਖ ਜਾਂਦਾ।
ਉਹ ਸੁਣਦੇ ਵਜਾ ਤਾੜੀ, ਆਹ ਮੇਲਾ ਨੱਚ ਉੱਠਿਆ।
ਇਹ ਤੁਹਾਨੂੰ ਨਜ਼ਰ ਉਹਨੇ ਲਾਈ ਹੈ ਚੰਦਰੇ ਨੇ, ਕਾਲਿਆਂ ਵਾਲੀ ਵਾਲੇ ਨੇ। ਕਹਿੰਦਾ ਬਹੁਤ ਸਪੀਡ ਨਾਲ ਗੇਅਰ ਬਦਲਦਾ, ਕਰਾਮਾਤ ਆ ਬੰਦੇ 'ਚ। ਚਲੋ ਹੋ ਜਾਂਦਾ ਵੈਸੇ ਕਦੇ, ਇਹ ਨਹੀਂ ਕੋਈ ਵੱਡੀ ਗੱਲ ਹੁੰਦੀ।
ਵੀਰੇ ਉਹ ਤਾੜੀ ਤੂੜੀ ਲਾ ਦਿਆ ਕਰੋ, ਤਾੜੀ ਤੂੜੀ ਲਾ ਦਿਆ ਕਰੋ, ਹੌਸਲਾ ਦੇ ਦਿਆ ਕਰੋ।
ਦੋ ਸੈਂਤੀ ਹੋ ਗਏ, ਅਜੇ ਵੀ ਟਰੈਕਟਰ ਤਾਂ ਨੰਬਰਾਂ 'ਚ ਹੀ ਆ।
ਫੇਰ ਸਾਹਮਣੇ ਲੱਗ ਗਿਆ ਮੇਰੇ ਅੱਗੋਂ। ਲਓ ਸਾਹਮਣੇ ਦੇਖੀਏ ਮੇਰੇ ਵੀਰੋ, ਦੋ ਮਿੰਟ ਛਿਆਲੀ ਸੈਕਿੰਡ ਅਠਾਰਾਂ ਮਾਈਕਰੋ ਮੇਰੇ ਸਹਾਰਾ ਲੈ ਕੇ
ਛਿਆਲੀ ਅਠਾਰਾਂ। ਆਹਾ ਹੈ, ਬਹੁਤ ਸੋਹਣਾ ਕੰਮ ਆ ਬਾਈ ਆ ਤੇਰਾ ਯਾਰ। ਆਹ ਤਾਂ ਕਿਸੇ ਮੇਲੇ ਤੇ ਨਹੀਂ ਅੱਜ ਤਾਈਂ ਆਪਾਂ ਟਾਈਮ ਦੇਖਿਆ ਏ ਸਕਰੀਨ ਤੇ।
ਆ ਰਿਹਾ ਵੀਰੇ, ਆ ਰਿਹਾ, ਆ ਰਿਹਾ, ਆ ਰਿਹਾ ਜੀ। ਕਿੱਥੇ ਆ ਟਰਾਲੀ ਅੱਗੇ ਕੱਟਿਆ ਜਾਣਾ, ਇੱਕੋ ਮਿੰਟ ਦਾ ਟਾਈਮ ਆ ਵੀਰੇ।
ਬਹੁਤ ਵਧੀਆ ਕਰਾਇਆ ਬਾਈ ਹੋਰਾਂ ਦਾ ਪ੍ਰਬੰਧ, ਕਮੇਟੀ ਦਾ ਇਹਨਾਂ ਦਾ।
ਉਸ ਤੋਂ ਅਗਲਾ ਦੱਸੀ ਵੀਰੇ ਭਾਜੀ, ਅਗਲਾ ਦੱਸੋ ਭਾਜੀ। ਫਾਰਮ ਸੱਠ ਸਰਪੰਚ ਡਾਟ ਕਾਮ ਦੇ ਜ਼ਰੀਏ ਜੁੜਿਆ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਆ ਜੈਜੀ ਕੋਟ ਤੇ ਚੰਨੀ ਹਰੀਪੁਰ, ਇਹਨਾਂ ਭਰਾਵਾਂ ਦਾ ਵੀ ਧੰਨਵਾਦ ਆ ਜਿਹੜੇ ਲੈ ਜੁੜ ਰਹੇ ਨੇ।
ਸਭ ਤੋਂ ਪਹਿਲੀ ਸੋਏ ਬਾਈ ਨੇ ਲਾਈ ਸੀ ਛੱਤੀ ਆ ਫੋੜ ਵਾਲੀ, ਹੁਣ ਤਾਂ ਕਈ ਲਾ ਲਗੇ ਵੀਰ।
ਲਓ ਅਗਲਾ ਮੈਚ ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਆ ਗਿਆ।
ਬੋਲ ਕੀ ਕਹਿਣ ਲੱਗਿਆ ਸੀ?
ਬਹੁਤ ਵੱਡਾ ਧੰਨਵਾਦ ਆ।
ਹਾਲੈਂਡ ਤੇ, ਹਾਲੈਂਡ ਤੇ
ਉਧਰ ਜਿਹੜਾ ਟਾਈਮ ਤੇ ਬਣਾ ਰਿਹਾ ਸਾਡਾ ਵੀਰ। ਆਓ ਵੇਖੋ ਸਾਹਮਣੇ ਮੂਹਰੇ ਕਹਿੰਦੇ ਪਰਮਾਣੂ ਬਾਬਾ ਲਿਖਾਈ ਫਿਰਦਾ ਹੈ। ਔਰ ਕਹਿੰਦੇ ਪਰਮਾਣੂ ਬੰਬ ਲਿਖਾਈ ਫਿਰਦਾ, ਇਹਦਾ ਵੀ ਧੰਨਵਾਦ ਆ, ਸਾਡਾ ਵੀਰ ਹੈ। ਆਹ ਵੇਖੋ ਸਾਹਮਣੇ ਮੇਰੇ ਵੀਰੋ, ਕਿ ਕਿਸੇ ਮੇਲਾ ਖੇਡ ਲੱਖਿਆ ਏ ਜਾਨ ਤੋਂ ਪਿਆਰਾ, ਕੋਈ ਸੋਨਾਲੀਕਾ ਕਿ ਕੋਈ ਸੋਨਾਲੀਕਾ ਨਾਲ ਲੈਂਦਾ ਅੱਜ ਵੀ ਨਜ਼ਾਰਾ। ਉਹ ਵੀ ਕਹਿੰਦੇ ਸਵਰਾਜ ਤੇ ਹਾਲੈਂਡ ਵੀ ਜੱਟ ਨੇ ਜਿਵੇਂ।
ਦੋ ਤਿੰਨ ਸਟਾਰਟ।
ਆਹ ਵੇਖੋ ਮੈਦਾਨ ਦੇ ਵਿੱਚ ਮੁਕਾਬਲਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਪਹਿਲਾ ਗੇੜਾ ਮੇਰੇ ਵੀਰੋ, ਆਓ ਵੇਖੋ
ਇਹ ਕਹਿੰਦੇ ਪਹਿਲੇ ਮੈਚ ਇੱਕੀ ਸੌ ਆਪਾਂ ਗੱਲ ਕੱਲ੍ਹ ਨੂੰ ਬਾਨਵੇਂ ਦੀ ਕਰੀਏ ਤਾਂ ਆਹ ਟਰੈਕਟਰ ਦੀ ਸਰਦਾਰੀ ਰਹੀ ਹੈ ਮੇਰੇ ਵੀਰੋ। ਇਹ ਫੋਰ ਟਰੈਕਟਰ ਕਹਿੰਦੇ ਬਾਰਾਂ ਦਾ ਭਰਾ ਟਰੈਕਟਰ ਮੰਨਿਆ ਗਾ ਮੇਰੇ ਮਿੱਤਰੋ। ਇਹ ਕਹਿੰਦੇ ਬੱਲੇ ਬੱਲੇ ਦੀ ਕਮਾਲ ਵਾਲੀ ਗੱਲ ਹੁੰਦੀ ਹੋਈ ਤੇ ਪਾਉ ਨਜ਼ਾਰਾ ਟਾਪ ਗੇਅਰ ਵਿੱਚ ਤੇ ਬੜਾ ਨਜ਼ਾਰਾ ਆਊ।
ਆ ਜਾ।
ਹੁਣ ਕਹਿੰਦੇ ਆਹ ਗਰਾਊਂਡ ਵਿੱਚ ਉਹ ਕਹਿੰਦੇ ਮੋਬਾਈਲ ਫਾਰਮ ਵਾਲਿਆਂ ਦਾ ਫੋਨ ਸੂਕਦਾ ਜਾਊ। ਹੁਣ ਕਹਿੰਦੇ ਆਹ ਗਰਾਊਂਡ ਦੇ ਵਿੱਚ ਮੋਬਾਈਲ ਫਾਰਮ ਵਾਲਿਆਂ ਦਾ ਉਹ ਫੋਨ ਸੁੱਕਦਾ ਜਾਊ।
ਉਹ ਵੇਖ ਜਿਹੜਾ
ਹੁਣ ਸੂਕਣ ਕਿੱਥੇ ਜਾਂਦੀ ਹੈ ਮਾਰਦਾਰੀ, ਉਹਦਾ ਵੀ ਟਰੈਲੀ ਗੱਡੀ ਕਿੱਥੇ ਜਾਂਦੀ ਹੈ ਜੱਟਾ। ਆਪਾਂ ਗੱਲਾਂ ਸੂਕਣ ਦੀਆਂ ਕਰਦੇ ਆ, ਉਹਦਾ ਨਜ਼ਾਰਾ ਔਖਾ ਹੋ ਕੇ ਚੱਲ ਰਿਹਾ, ਉਹਦਾ ਨਜ਼ਾਰਾ ਔਖਾ ਹੋ ਕੇ ਚੱਲ ਰਿਹਾ।
ਆਓ ਕਹਿੰਦੇ ਸਾਹਮਣੇ ਇੱਥੇ ਜਾ ਕੇ ਯਾਦ ਕਹਿੰਦੇ ਸਕੰਜੇ ਵਿੱਚ ਕਰ ਜਾਂਦੀ ਆ, ਇੱਥੇ ਜਾ ਕੇ ਫਿਰ ਇੰਜਣ ਏਰੀਆ ਬਣ ਜਾਂਦਾ। ਆਹ ਦੇਖੋ ਜਿਹੜਾ ਕਹਿੰਦਾ ਕਮਾਲ ਕਰ ਕਹਿੰਦੀ ਆ ਕਿ ਕਮਾਲ ਹੋਈ ਜਾਂਦੀ ਆ, ਦੁਨੀਆ Trali ਖਿੱਚ ਲੈਂਕਾਂ ਨੂੰ ਵੇਖ ਵੇਖ ਕੇ ਬਿਆਲ ਹੋਈ ਜਾਂਦੀ ਆ।
ਫੜ ਕੇ ਰੱਖ ਮੈਂ ਤਾਂ ਚੜਦਾ ਮੈਂ ਮੈਂ ਇੱਕ ਦੀ ਵੇਖੀ। ਫੜ
ਆਹ ਦੁਨੀਆ Trali ਖਿੱਚ ਲੈਂਕਾਂ ਨੂੰ ਵੇਖ ਵੇਖ ਕੇ ਬਿਆਲ ਹੋਈ ਜਾਂਦੀ ਆ।
ਇੱਕ ਤੇ ਕਰਕੇ ਫੜਾ ਦੇ ਇੱਕ ਤੇ।
ਆਹ ਪੰਜਾਬ ਦੀ ਨਵੀਂ ਖੇਡ ਹੈ, ਅੱਜ ਕਹਿੰਦੇ ਆਹ ਖੇਡ ਦਾ ਨੌਵਾਂ ਮੇਲਾ ਮੇਰੇ ਵੀਰੋ ਅੱਜ ਸੁਰ ਸਿੰਘ ਦੇ ਵਿੱਚ ਖੇਡਿਆ ਜਾ ਰਿਹਾ ਹੈ। ਸੁਰ ਸਿੰਘ ਦੇ ਵਿੱਚ ਪਹਿਲਾ ਗੇੜਾ ਆਹ ਵੇਖੋ ਮੈਦਾਨ ਦੇ ਵਿੱਚ,
ਉਹ ਦੇਖੋ ਮੈਦਾਨ ਦੇ ਵਿੱਚ ਇਸ ਵੇਲੇ ਫੋਰ ਟਰੈਕਟਰ ਸੱਤ ਹਜ਼ਾਰ, ਫੋਰ ਟਰੈਕਟਰ ਕਹਿੰਦੇ ਬਹੁਤ ਵੱਡੀ ਪਾਵਰ ਦਾ ਦੇਖਣ ਨੂੰ ਲੱਗਦਾ, ਪਰ ਉਹ Trali ਆ ਜਿਹੜੀ ਉਹ ਕਹਿੰਦੇ ਕੰਮ ਕਾੜਾ ਕਰੀ ਜਾਂਦੀ ਆ, ਉਹ ਕੰਮ ਕਹਿੰਦੇ ਟਾਈਟ ਕਰੀ ਜਾਂਦੀ ਆ ਮੇਰੇ ਮਿੱਤਰੋ। ਉਧਰ ਕਹਿੰਦੇ ਬੱਲੇ ਬੱਲੇ ਹੋਈ ਹੋਈ ਮੇਰੇ ਪਿਆਰਿਓ। ਉਹ ਕਹਿੰਦੇ ਮੇਰੇ ਪੰਜਾਬੀ ਵੀਰਿਓ, ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਗੁੱਡ ਕੰਗ ਦਸੂਹੇ ਵਾਲਾ ਜਿਹੜਾ ਅੰਕੜੇ ਬਿਆਨ ਕਰੂਗਾ ਵੀ ਕਿਹੜੇ ਮੇਲੇ ਤੇ ਕਿੱਦਾਂ ਦੇ ਪ੍ਰਬੰਧ, ਕਿੱਦਾਂ ਦਾ ਇਕੱਠ ਜੁੜਿਆ ਹੋਇਆ ਸੀ, ਕਿੰਨੇ ਟਰੈਕਟਰ ਤੇ ਇਹ ਕਹਿੰਦੇ ਗੱਲਾਂ ਵੱਖਰੀਆਂ ਹੋਣਗੀਆਂ। ਬਿਕਰਮਜੀਤ ਸਿੰਘ ਜੀ ਵਿਸ਼ੇਸ਼ ਤੌਰ ਤੇ ਜੁੜੇ ਹੋਏ ਨੇ। ਜੱਗਿਆ ਉਹ ਟਰੈਕਟਰ ਭੱਜੇ ਹੀ ਜਾ ਰਹੇ ਆ।
ਆਓ ਭੱਜੇ ਹੀ ਜਾ ਰਹੇ ਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਹੁਣ ਦੂਜਾ ਗੇੜਾ ਹੈ, ਆਹ ਗੱਡੀ ਹੋਰ ਤੇਜ਼ ਹੋ ਗਈ ਆ ਮੈਦਾਨ ਦੇ ਵਿੱਚ ਮੇਰੇ ਵੀਰੋ। ਇਸ ਵੇਲੇ ਐਨ ਕਹਿੰਦੇ ਲੱਗਿਆ ਹੋਇਆ ਜ਼ੋਰ, ਕਿ ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ ਵੀ ਉਹਦੇ ਵਿੱਚ ਹੁੰਦਾ ਯਾਰੋ ਸਾਧਾਂ ਵਾਲਾ ਭੇੜ।
ਖੇਡ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ ਬਈ। ਇੱਕ ਪਾਸੇ ਸੱਤ ਸੌ ਚੁਤਾਲੀ ਉਹ ਮੁੰਡਾ ਸੰਧੂ ਲਿਖਾਈ ਫਿਰਦਾ, ਕੋਈ ਪਰਮਾਣੂ ਬੰਬ ਲਿਖਾਈ ਫਿਰਦਾ, ਉਹ ਕੋਈ ਬਾਜ ਲਿਖਾਈ ਫਿਰਦਾ। ਇਹਨਾਂ ਮੁੰਡਿਆਂ ਦਾ ਵੀ ਧੰਨਵਾਦ ਆ।
ਆਓ ਧੰਨਵਾਦ ਆ ਮੇਰੇ ਵੀਰੋ। ਆਹ ਕਹਿੰਦਾ ਸੂਟ ਗੁਲਾਬੀ ਪਾ ਕੇ ਬਹਿ ਜਾ, ਸੁਰਖੀ ਬਿੰਦੀ ਲਾ ਕੇ ਬਹਿ ਜਾ, ਬੜਾ ਨਜ਼ਾਰਾ ਆਊ ਨੀ ਹੁਣ ਤੇਰੇ ਪੇਕਿਆਂ ਨੂੰ ਹੁਣ ਹੋਰ ਸੂਕਦਾ ਜਾਊ।
ਫੇਰ ਸਾਹਮਣੇ ਅੱਪੋ ਉਹ ਕਹਿੰਦੇ ਇਸ ਵੇਲੇ ਕਿ ਹੁਣ ਤੇਰੇ ਪੇਕਿਆਂ ਨੂੰ ਫੋੜ ਸੁੱਕਦਾ ਜਾਊ। ਗੱਲਾਂ ਵੱਖਰੀਆਂ ਨੇ ਕਦੇ ਲੋਕ ਗੀਤਾਂ ਦੀ ਗੱਲ ਆ, ਪਰ ਦੂਜੇ ਪਾਸੇ ਟਾਈਮ ਨੋਟ ਕਰੋ ਜੀ, ਦੋ ਮਿੰਟ ਛਪੰਜਾ ਸੈਕਿੰਡ। ਇਹ ਕਿੰਨੇ ਅਠਾਈ ਹੈ ਜੀ, ਅਠਾਈ ਮਾਈਕਰੋ, ਇਹ ਨੋਟ ਕਰ ਲਓ ਸਾਰੇ।
ਬਾਈ ਨੂੰ ਮੇਰੇ ਵਰਗੇ ਨੂੰ ਸਾਰਾ ਕੁਝ ਇਕੱਲੇ ਨੂੰ ਕਰਨਾ।
ਆਓ ਲੈ ਸਾਹਮਣੇ ਟਰੈਕਟਰ ਆ ਰਿਹਾ ਮੇਰੇ ਵੀਰੇ ਇਸ ਵੇਲੇ। ਇਹਦੇ ਨਾਲ ਮੁੰਡਾ ਕਿਹੜਾ, ਇਹਦੇ ਨਾਲ ਕੌਣ ਆਇਆ? ਆ ਜਾ ਅੱਗੇ ਨੂੰ ਕਰ ਲਾ ਭਾਜੀ, ਥੋੜਾ ਜਿਹਾ ਅੱਗੇ ਨੂੰ ਕਰਕੇ ਪਿੱਛੇ ਕਰ ਲਓ। ਹਾਂ, ਥੋੜਾ ਜਿਹਾ ਪਿੱਛੇ ਕਰਕੇ ਅੱਗੇ ਨੂੰ, ਬਸ ਹੁਣ ਪਿੱਛੇ ਇੰਨਾ ਵੀ ਨਹੀਂ ਕਰਨਾ ਸੀ ਜਿੰਨਾ ਕਿਹਾ, ਪਿੱਛੇ ਕਰ ਲਓ ਭਾਜੀ। ਏਰੀਏ ਦੇ ਵਿੱਚ ਪਹਿਲਾਂ ਸਾਨੂੰ ਵੀ ਦਿੱਕਤ ਆਉਂਦੀ ਸੀ। ਸਿਸਟਮ ਕੀ ਸੀ ਭਾਜੀ, ਜਦੋਂ ਕਲੱਚ ਛੱਡਦੇ ਸੀ Trali ਦਾ ਰੇਤਾ ਇਕੱਠਾ ਕੀਤਾ ਹੁੰਦਾ ਸੀ ਤੇ ਬੰਦ ਹੋ ਜਾਂਦਾ ਸੀ, ਮੌਕਾ ਕੋਈ ਹੈ ਨਹੀਂ। ਇੱਕ ਦੋ ਤਿੰਨ ਤੋਂ ਸਟਾਰਟ ਦੇ ਉੱਤੇ ਕਲੱਚ ਛੱਡਣਾ ਬਾਈ ਜੀ, ਤਿੰਨ ਤੋਂ ਬਾਅਦ ਸਟਾਰਟ ਬੋਲਣਾ, ਉਸ ਤੋਂ ਬਾਅਦ ਕਲੱਚ ਛੱਡਣਾ। ਰੈਡੀ ਹੋ ਜਾਓ ਜੀ, ਇੱਕ ਦੋ ਤਿੰਨ ਸਟਾਰਟ।
ਲਓ ਸਾਹਮਣੇ ਮੇਰੇ ਵੀਰੋ, ਮੁਕਾਬਲਾ ਜਦੋਂ ਸ਼ੁਰੂ ਹੁੰਦੀ ਹੈ ਤੇ ਪਹਿਲਾ ਗੇੜਾ, ਇਹ ਪਹਿਲੇ ਗੇੜੇ ਗੱਲ ਹੋਰ ਹੁੰਦੀ ਹੈ। ਫਾਰਮ ਟਰੱਕ ਮੇਰੇ ਵੀਰੋ ਸਾਡੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਆਓ ਦੇਖੋ ਦੌੜਦਾ ਹੋਇਆ ਹੈ। ਅਜੇ ਕਹਿੰਦੇ ਪਹਿਲਾ ਗੇੜਾ, ਦੂਜੇ ਗੇੜੇ ਗੱਲਾਂ ਫਿਰ ਹੋਰ ਬਣ ਜਾਂਦੀਆਂ ਨੇ, ਦੂਜੇ ਗੇੜੇ ਕਹਿੰਦੇ ਗੱਲਾਂ ਹੋਰ ਬਣ ਜਾਂਦੀਆਂ ਨੇ।
ਇਹ ਟਰੈਕਟਰ ਕਹਿੰਦੇ ਜੀ ਬਾਰਡਰ ਦੇ ਲਾਗੇ ਕਰਕੇ ਪੁੱਜਿਆ ਹੋਇਆ, ਫਾਰਮਰ ਦੇ ਲਾਗੇ ਕਰਕੇ ਨਾਲ ਦੀ ਸੁਖਮਨ ਸਿੰਘ ਆ ਮੇਰੇ ਵੀਰੋ, ਉੱਥੇ ਪੁੱਜਿਆ ਹੋਇਆ ਟਰੈਕਟਰ ਜਿੰਨੇ ਤਰੀਕ ਕਰਾਂ ਗੱਲ।
ਲਓ ਸਾਹਮਣੇ ਮੇਰੇ ਵੀਰੋ, ਇਸ ਵੇਲੇ ਕਾਲੀ ਤੇਜਾ ਮੇਰੇ ਵੀਰੋ ਬਾਰਡਰ ਦੇ ਲਾਗੇ ਕਰਕੇ ਪੁੱਜਿਆ ਇਸ ਨੌਜਵਾਨ ਦਾ। ਆਓ ਵੇਖੋ ਸਾਹਮਣੇ ਅਜੇ ਤੇ ਮੱਠੀ ਮੱਠੀ ਚਾਲ ਹੈ, ਦੂਜੇ ਗੇੜੇ ਕਮਾਲਾਂ ਕਰੂ ਮੁਕਾਬਲਾ, ਦੂਜੇ ਗੇੜੇ ਘੁੰਮਣਗੀਆਂ।
ਆਪਾਂ ਉਹ ਤੇ ਖੜੇ ਆ ਫਾਰਮ ਤੱਕ।
ਭਾਈ ਜੱਗਿਆ ਇੱਕ ਵਾਰੀ ਮਾਰਦਾ ਹੀ ਚੱਲਦਾ ਟਰੈਕਟਰ ਜੁਗਾੜ ਨਾਲ ਬੋਲਦਾ ਟਰੈਕਟਰ ਨਾਲ ਬੰਦਾ ਮਰ ਗਿਆ। ਫਿਰ ਮੈਂ ਕਹਿੰਦੇ ਬੰਦੇ ਇਹ ਕੰਪੀਟੀਸ਼ਨ ਦੇ ਵਿੱਚ ਜਿਹੜੇ ਟਰੈਕਟਰ ਨੂੰ ਕੰਪਨੀ ਟਰਬੋ ਦਿੰਦੀ ਹੈ ਉਹ ਵੀ ਚੱਲਦੇ ਨੇ, ਜਿਹੜੇ ਟਰੈਕਟਰ ਨੂੰ ਕੰਪਨੀ ਟਰਬੋ ਨਹੀਂ ਦੇ ਰਹੀ ਉਹ ਵੀ ਚੱਲਦੇ ਨੇ। ਤੇ ਕੰਪੀਟੀਸ਼ਨ ਦੋਨਾਂ ਦਾ ਬਣਿਆ ਹੋਇਆ ਵੀ ਕਿਹੜਾ ਵਧੀਆ ਚੱਲਦਾ। ਕਈ ਟਾਬਿਆਂ ਵਾਲੇ ਵਿਚਾਰੇ ਔਖੇ ਵੀ ਹੋ ਕੇ ਲੰਘੇ ਨੇ ਇੱਥੋਂ ਦੀ। ਇਹ ਗੱਲਾਂ ਵੱਖਰੀਆਂ ਹੋ ਜਾਂਦੀਆਂ ਨੇ। ਬਹੁਤ ਬਹੁਤ ਧੰਨਵਾਦ।
ਲਓ ਗੱਲਾਂ ਬਾਤਾਂ ਟਿਕਾਣੇ ਨੇ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਪੂਰਾ ਜ਼ੋਰ ਲੱਗਿਆ ਹੋਇਆ ਹੈ। ਆਓ ਜਿਹੜੀ ਚੌਦਾਂ ਫੁੱਟੀ ਮਗਰ ਪਾਈ ਆ, ਉਹ ਕਹਿੰਦੇ ਕਾਲੇ ਕਰਵਾਉਂਦੀ ਆ ਮੇਰੇ ਵੀਰੋ, ਉਹ ਕਾਲੇ ਕਰਵਾਉਂਦੀ ਆ। ਆਓ ਵੇਖੋ ਸਾਹਮਣੇ ਖੇਡ ਮੈਦਾਨ ਦੇ ਵਿੱਚ ਖਿੱਚ ਲੈ ਮੁੰਡਿਆ, ਖਿੱਚ ਲੈ, ਪਤਾ ਲੱਗ ਗਿਆ ਵੀ ਇੱਥੇ ਆ ਕੇ। ਆਓ ਦੇਖੋ ਹੁਣ ਗੱਲਾਂ ਦੂਜੇ ਗੇੜੇ ਦੀਆਂ ਹੋਰ ਹੋ ਜਾਣੀਆਂ ਨੇ। ਉਸਤਾਦਾ ਕਰਦੇ ਗੱਲ।
ਉਹ ਦੂਜੇ ਗੇੜੇ ਦੀਆਂ ਗੱਲਾਂ ਹੋਰ ਹੋ ਜਾਣੀਆਂ ਨੇ। ਕਾਰਤੂਸ ਲਿਖਾਈ ਫਿਰਦਾ ਐਨ ਕਹਿੰਦੇ ਮੈਨੂੰ ਲੱਗਦਾ ਗਲ ਗੁੱਠਾ ਵੱਡਾ ਦੇਤਾ, ਇਹਨੇ ਗਲ ਗੁੱਠਾ ਵੱਡਾ ਦੇਤਾ। ਪਰ ਦੂਜੇ ਬੰਨੇ ਦੇਖੀਏ ਇਹ ਫਾਰਮ ਟਰੱਕ ਸੱਠ ਜੱਗਿਆ ਇਹ ਕਿੱਥੇ ਤਿਆਰ ਹੁੰਦਾ? ਇਹ ਫਰੀਦਾਬਾਦ ਦੇ ਵਿੱਚ ਤਿਆਰ ਕਰਦੇ ਆ, ਦਿੱਲੀ ਦੇ ਕੋਲੇ, ਹਰਿਆਣੇ ਦੇ ਫਰੀਦਾਬਾਦ ਦੇ ਵਿੱਚ ਕਹਿੰਦੇ ਫਾਰਮ ਟਰੱਕ ਨੂੰ ਤਿਆਰ ਕਰਦੇ ਆ। ਉਧਰ ਦਿਲਬਾਗ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਨੇ। ਪਰ ਦੂਜੇ ਪਾਸੇ ਉਹ ਕਹਿੰਦੇ ਟਰੈਕਟਰ ਔਖਾ, ਟਰੈਕਟਰ ਔਖਾ। ਔਰ ਦੂਜੇ ਬੰਨੇ ਦੇਖੀ ਇਸ ਵੇਲੇ ਉਹ ਗੱਲਾਂ ਵੱਖਰੀਆਂ ਹੋਈਆਂ ਪਈਆਂ ਨੇ। ਬੱਲੇ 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 ਹੋਈ ਹੋਈ ਮਿੱਤਰੋ, ਉਹ ਸਾਹਮਣੇ ਉਹ ਕਹਿੰਦੇ ਨਾਮ ਦੀ ਟੰਗ ਵਾਲਾ ਜੱਗਿਆ ਫਾਰਮ ਟਰੱਕ ਜਾ ਰਿਹਾ।
ਆਓ ਫਾਰਮ ਟਰੱਕ ਜਾ ਰਿਹਾ ਮੁੰਡਿਆ। ਆਓ ਸਾਹਮਣੇ ਉਹ ਕੁਝ ਕਰਨਾ ਪੈਣਾ, ਕਹਿੰਦਾ ਤਾਂ ਲੱਗਦੀ ਏ, ਤੁਹਾਨੂੰ ਕਾਰ ਆਉਂਦੀ ਆ। ਪਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਲੱਗਦਾ ਹੋਇਆ ਜ਼ੋਰ ਤੇ ਮੁੜਕੋ ਮੁੜਕੀ ਹੋ ਗਿਆ। ਲੱਗ ਕੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁਭਦਾ ਜਿਸ ਵਕਤ ਖੋਲ ਚੋਬਰਾਂ ਦਾ। ਚੜੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਉਹ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੇ ਉਹ ਡਰ ਕੇ ਨਹੀਂ ਭੱਜਦੇ। ਪਰ ਦੂਜੇ ਬੰਨੇ ਇਸ ਵੇਲੇ ਟਰੈਕਟਰ ਕਹਿੰਦੇ ਗਤੀ ਫੜਦਾ, ਕਦੇ ਕਦੇ ਟਰੈਕਟਰ ਸਲੋ ਹੋ ਜਾਂਦਾ, ਕਦੇ ਗਤੀ ਫੜਦਾ, ਪਰ ਐਨ ਕਹਿੰਦੇ ਇਹ ਨੇੜੇ ਨੂੰ ਆ ਰਿਹਾ, ਇਹ ਕਹਿੰਦੇ ਫਿਨਿਸ਼ਿੰਗ ਲਾਈਨ ਦੇ ਨੇੜੇ ਨੂੰ ਆ ਰਿਹਾ। ਆਓ ਖਿੱਚ ਕੇ ਵੈਰੀਆ ਆਣ, ਬੱਲੇ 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 ਹੋਈ ਹੋਈ ਮਿੱਤਰੋ। ਆਪਾਂ ਸਾਹਮਣੇ ਦੇਖੀਏ ਮੇਰੇ ਵੀਰੋ, ਆਹ ਕਹਿੰਦੇ ਵੱਡੀ ਸਕਰੀਨ ਦੇ ਉੱਤੇ ਇਹ ਕਹਿੰਦੇ ਅੰਕਾਂ ਦੀ ਖੇਡ ਹੈ। ਤਿੰਨ ਮਿੰਟ ਆ ਵੀ ਆਪਸ ਦੇ ਵਿੱਚ ਫੱਟੀ ਪਾ ਲੇ, ਟੋਚਨ ਪਾ ਲੇ, ਜਿਹੜਾ ਖਿੱਚ ਕੇ ਲੈ ਗਿਆ ਤੇ ਲੈ ਗਿਆ ਜੀ।
ਇਹ ਜਿਹੜਾ ਚੈਲੰਜ
ਉਹ ਜਿਹੜਾ ਮੁਕਾਬਲਾ ਵੀ ਦਿਲਚਸਪ ਤੇ ਸਖਤ ਹੋਣ ਵਾਲਾ, ਇਹ ਵੀ ਵੀਰੇ ਨੋਟ ਕਰ ਲਓ। ਸਾਡੇ ਬਹੁਤ ਹੀ ਸਤਿਕਾਰਯੋਗ ਹਰਭੇਜ ਸਿੰਘ ਬਾਈ ਦਾ ਇਹ ਉਨਾਹਠ ਗਿਆਰਾਂ ਟਰੈਕਟਰ ਆ, ਉਹਨਾਂ ਵੱਲੋਂ ਚੈਲੰਜ ਆ। ਲਾ ਆਹ ਟਰੈਕਟਰ ਦੀ ਗੱਲ ਕਰੀਏ ਜੀ, ਰੋਕ ਲਿਆ ਕਰੋ, ਇੰਨਾ ਅੱਗੇ ਨਾ ਵੀਰੇ ਲੈ ਕੇ ਜਾਇਆ ਕਰੋ।
ਇੱਕ ਦੋ ਤਿੰਨ ਸਟਾਰਟ। ਅੱਠ ਸੌ ਪਚਵੰਜਾ ਮੇਰੇ ਵੀਰੋ, ਇਹ ਕਹਿੰਦੇ ਅੱਠ ਸੌ ਪਚਵੰਜਾ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਟਰੈਕਟਰ ਆ।
ਪਲੇਟ ਨੂੰ ਵੱਟ ਪਈ।
ਬਾਈ ਜ਼ੀਰੋ ਜ਼ੀਰੋ ਤਿਹੱਤਰ ਵਾਲਿਆਂ ਦਾ ਕਿੱਥੇ ਟਰੈਕਟਰ, ਉਹ ਵੀ ਦੇ ਦਿਆ। ਜ਼ੀਰੋ ਜ਼ੀਰੋ ਤਿਹੱਤਰ ਵਾਲੇ ਬਾਈ, ਜ਼ੀਰੋ ਜ਼ੀਰੋ ਤਿਹੱਤਰ।
ਟਰਬੋ ਟਰਬੋ ਲੱਗੇ ਆ, ਚੌਦਾਂ ਦੇ ਟਾਇਰਾਂ 'ਚ ਖਿੱਚੀ ਆਉਂਦਾ।
ਜ਼ੀਰੋ ਜ਼ੀਰੋ ਤਿਹੱਤਰ ਵਾਲੇ ਭਰਾ ਵੀ ਆਏ ਹੋਏ ਆ, ਉਹਨਾਂ ਦਾ ਵੀ ਧੰਨਵਾਦ ਆ ਸਾਡੇ ਵੀਰਾਂ ਦਾ।
ਸੋਲਾਂ ਤੋਂ ਤਾਂ ਨਹੀਂ ਚਾਹੀਦੇ, ਥੱਲੇ ਚੱਲ ਜਾਣੇ।
ਜ਼ੀਰੋ ਜ਼ੀਰੋ ਤਿਹੱਤਰ ਵਾਲੇ ਵੀਰ, ਜਿੰਨੇ ਵੀ ਗਰੁੱਪਾਂ ਵਾਲੇ ਭਰਾ ਆਏ ਆ, ਉਹਨਾਂ ਦਾ ਵੀ ਧੰਨਵਾਦ ਆ ਸਾਰੇ ਵੀਰਾਂ ਦਾ, ਜਿੰਨੇ ਵੀ ਗਰੁੱਪਾਂ ਵਾਲੇ ਆਏ ਆ।
ਆਹ ਦੂਜੇ ਪਾਸੇ ਦੇਖੀਏ ਜੱਗਿਆ ਮੋੜ ਤੇ ਲੱਗ ਗਿਆ ਜਮਾ ਭੱਜ ਕੇ
ਹਾਂ, ਇੱਥੇ ਏਰੀਆ ਡੇਂਜਰ ਬਣ ਜਾਂਦਾ, ਇੱਥੇ ਏਰੀਆ ਡੇਂਜਰ ਬਣ ਜਾਂਦਾ ਆ। ਮੋੜ ਦਾ ਕਹਿੰਦੇ ਥੋੜਾ ਜਿਹਾ ਖਤਰਨਾਕ ਮੋੜ ਬਣ ਜਾਂਦਾ। ਪਹਿਲੇ ਤਰ੍ਹਾਂ ਦੇ ਟਰੈਕਟਰ ਇੱਥੇ ਦੇ ਵੀਰੋ ਆਹ ਕਹਿੰਦੇ ਦੂਜੀ ਜਾ ਕੇ ਲੰਘਦੇ ਆ, ਆਹ ਦੂਜੀ ਜਾ ਕੇ ਲੰਘਦੇ ਆ। ਦੂਜੇ ਬੰਨੇ ਉਹ ਕਿਸੇ ਨੂੰ ਨਹੀਂ ਪਤਾ ਕਿਹੜਾ ਵੀਰਾਂ ਤੋਂ ਲੰਘ ਰਿਹਾ। ਇਹ ਕਹਿੰਦੇ ਗੁਰਦਾਸਪੁਰ ਜ਼ਿਲ੍ਹੇ ਦੇ ਫੈਸਲੇ ਦੇ ਗੁੱਜਰ ਸਾਹਿਬ ਦਾ ਟਰੈਕਟਰ ਏਰੀਏ
ਉਹ ਕਹਿੰਦੇ ਗਲਤ ਨਾਲ ਲੱਗੀ
ਅੱਠ ਸੌ ਪਚਵੰਜਾ ਬੇਟੀ ਚੱਠਾ, ਵੀਰੇ ਟਰੈਕਟਰ ਦੇ ਮੈਦਾਨ ਦੇ ਵਿੱਚ ਆ ਗਿਆ ਅੱਠ ਸੌ ਪਚਵੰਜਾ ਬੇਟੀ ਚੱਠਾ। ਇੱਕੋ ਮਿੰਟ ਦਾ ਟਾਈਮ ਹੈ, ਖੁਦ ਕੇ ਖੇਡਾਂ ਦੇ ਟਰੈਕਟਰ ਲਈ ਮਜਬੂਰ ਹੋਵਾਂਗੇ। ਅੱਠ ਸੌ ਪਚਵੰਜਾ ਗੁਰਦੀ ਚੱਠਾ ਸਾਡਾ ਵੀਰ ਹੈ, ਜਲਦੀ ਦੇ ਨਾਲ ਮੈਦਾਨ ਦੇ ਵਿੱਚ ਆਪਣਾ ਟਰੈਕਟਰ ਲੈ ਆਈਏ। ਲਓ ਸਾਹਮਣੇ ਮੇਰੇ ਵੀਰੋ, ਇਸ ਵੇਲੇ ਇਸ ਵੇਲੇ ਕਹਿੰਦੇ ਵਾਹ, ਵੇਖੋ ਫੇਰ ਹੁੰਦੀ ਹੋਈ ਕਮਾਲ ਮੇਰੇ ਵੀਰੋ। ਅੱਜ ਕਹਿੰਦੇ ਸੁਰ ਸਿੰਘ ਦੇ ਵਿੱਚ ਕਮਾਲ ਹੋਈ ਪਈ ਹੈ। ਸੁਰ ਸਿੰਘ ਪਿੰਡ ਕਹਿੰਦੇ ਭਲਵਾਨਾਂ ਦਾ ਪਿੰਡ ਹੈ। ਅੱਜ ਪਹਿਲੀ ਵਾਰ ਇਸ ਪਿੰਡ ਦੇ ਦਰਸ਼ਨ ਹੋਏ ਆ ਮੇਰੇ ਵੀਰੋ। ਮਾਝੇ ਦੇ ਵਿੱਚ ਅੱਜ ਪਹਿਲੀ ਵਾਰ ਬੋਲਣ ਦਾ ਮੌਕਾ ਮਿਲਿਆ। ਧੰਨਵਾਦ ਕਰਦੇ ਆ, ਬੜਾ ਪਿਆਰ ਦਿੰਦੇ ਆ ਸਾਡੇ ਵੀਰ, ਵੱਡਾ ਧੰਨਵਾਦ ਆ। ਇੱਥੋਂ ਆ ਕੇ ਜਾਨ ਸੁਖਾਲੀ ਹੋ ਜਾਣੀ ਆ।
ਉਹ ਕਹਿੰਦੇ ਇੱਥੇ ਆ ਕੇ ਜਾਨ ਸੁਖਾਲੀ ਹੋ ਜਾਂਦੀ ਆ। ਲਓ ਕਹਿੰਦੇ ਹੁਣ ਥੋੜਾ ਜਿਹਾ ਟਰੈਕਟਰ, ਉਹ ਹੁਣ ਥੋੜਾ ਜਿਹਾ ਟਰੈਕਟਰ ਕਹਿੰਦੇ ਰਿਲੈਕਸ ਮਹਿਸੂਸ ਕਰ ਰਿਹਾ ਜੱਗਿਆ। ਆਓ ਕਹਿੰਦੇ ਦੂਜੇ ਬੰਨੇ ਆਓ ਸਾਹਮਣੇ ਦੇਖੀਏ, ਹੁਣ ਤੋਰਾ ਵਧੀਆ ਬਣ ਗਿਆ ਟਰੈਕਟਰ ਦਾ।
ਓ ਵਧੀਆ ਬਣਾ ਲਾ, ਕਿੰਨੀ ਕਿੰਨੀ ਨੱਪ ਲਾ, ਹੋਰ ਗੇਰ ਗੁਰ ਪਾਲਾ ਮੁੰਡਿਆ, ਹੋਰ ਭਜਾ ਲਾ। ਇਹ ਗੱਲ ਤਾਂ ਬਣਨੀ ਆ, ਇਹ ਗੱਲ ਤਾਂ ਬਣਨੀ ਆ।
ਇਹਨੇ ਆ ਕੇ ਫੇਰ ਕੇ ਮੰਗਦਾ
ਆਹ ਵੇਖੋ ਹੁਣ ਕਹਿੰਦੇ ਆਉਂਦਾ ਹੋਇਆ
ਇਹ ਨਹੀਂ ਗੱਲ। ਪਰ ਮਾਈਕ੍ਰੋਫੋਨ ਆ ਗਿਆ।
ਅੱਜ ਮਾਝੇ ਦੀ ਧਰਤੀ ਤੇ ਕਮਾਲ ਹੋਈ ਪਈ ਹੈ। ਆਹ ਦੁਨੀਆ ਵੀ ਧੱਕੋ ਧੱਕੀ ਪੁੱਜੀ ਹੋਈ ਹੈ, ਉਹ ਧੱਕੋ ਧੱਕੀ ਹੋ ਕੇ ਕਹਿੰਦੇ ਅੱਜ ਕੇ ਇਹਨਾਂ ਮੈਚਾਂ ਦਾ ਪੂਰਾ ਪੂਰਾ ਆਨੰਦ ਮਾਣ ਰਿਹਾ। ਖਿੜੀ ਹੋਈ ਧੁੱਪ ਐਨ ਪਰਛਾਵੇਂ ਵੀ ਨਾਲ ਨਾਲ ਤੁਰਦੇ ਫਿਰਦੇ ਆ ਕਿ ਰਾਤ ਚਾਨਣੀ ਨਾਲ ਤੁਰਾਂ ਨਾਲ ਤੁਰੇ ਪਰਛਾਵਾ ਉਹ ਜਿੰਦੇ ਮੇਰੀਏ।
ਆਓ ਨਾਲ ਤੁਰੇ ਪਰਛਾਵਾਂ ਨਹੀਂ ਜਿੰਦੇ ਮੇਰੀਏ।
ਇੱਥੇ ਆ।
ਇਧਰਲੇ ਬੰਨੇ ਕਹਿੰਦੇ ਠੱਠੇ ਵਾਲਾ ਆ ਰਿਹਾ, ਇਹ ਠੱਠੇ ਵਾਲਾ ਆਇਆ ਮੇਰੇ ਮਿੱਤਰੋ। ਇਹ ਅੱਪੋ ਲਓ ਕਹਿੰਦੇ ਆਹ ਟਰੈਕਟਰ ਦਾ ਸਮਾਂ ਦੇਖੀਏ ਜੀ, ਤਿੰਨ ਮਿੰਟ ਪੈਂਤੀ ਸੈਕਿੰਡ ਤੇ ਇਕਤਾਲੀ ਮਾਈਕਰੋ ਜੀ। ਤਿੰਨ ਮਿੰਟ ਪੈਂਤੀ ਸੈਕਿੰਡ ਤੇ ਇਕਤਾਲੀ ਮਾਈਕਰੋ ਦਾ ਸਮਾਂ ਲੱਗਿਆ।